ਮੰਤਰੀ ਬਲਜੀਤ ਕੌਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ
ਪੂਰੇ ਕਰੋ ਪੂਰੇ ਕਰੋ।
ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ
ਪੂਰੇ ਕਰੋ ਪੂਰੇ ਕਰੋ।
ਮੁਲਾਜ਼ਮਾਂ ਕਿਸਾਨਾਂ ਮਜ਼ਦੂਰਾਂ ਨਾਲ ਕੀਤੇ ਵਾਅਦੇ ਪੂਰੇ ਕਰੋ
ਪੂਰੇ ਕਰੋ ਪੂਰੇ ਕਰੋ।
ਦਰੀਆ ਵਿਛਾ ਕੇ ਆਪਾਂ ਅੱਜ ਇਹ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ। ਕੈਬਨਿਟ ਮੰਤਰੀ ਬਲਜੀਤ ਕੌਰ ਦੇ ਆਪਾਂ ਘਰ ਮੂਹਰੇ ਆਏ ਆ। ਪੁਤਲਾ ਵੀ ਥੱਲੇ ਲਾ ਲਓ ਜੀ, ਪੁਤਲਾ ਫੂਕਾਂਗੇ ਅੱਜ ਆਪਾਂ ਆਮ ਆਦਮੀ ਪਾਰਟੀ ਸਰਕਾਰ ਦਾ, ਇਹ ਝੂਠੀ ਸਰਕਾਰ ਦਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕੈਬਨਿਟ ਮੰਤਰੀ ਮੰਤਰੀ ਬਲਜੀਤ ਕੌਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕੈਬਨਿਟ ਮੰਤਰੀ ਬਲਜੀਤ ਕੌਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਭੰਡਾਂ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆਮ ਆਮ ਆਦਮੀ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆਮ ਆਦਮੀ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੁਲਾਜ਼ਮ ਮਜ਼ਦੂਰ ਕਿਸਾਨ ਮੁੱਖ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਮੁਰਦਾਬਾਦ। ਸਾਥੀਓ, ਪੈਨਸ਼ਨਰ ਤੇ ਸਾਂਝੇ ਮੁਲਾਜ਼ਮ ਫਰੰਟ ਵੱਲੋਂ ਇੱਥੇ ਅੱਜ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਵਿਰੁੱਧ ਇਕੱਠੇ ਹੋਏ ਆ।
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਦੇ ਆਪਣੇ ਆਪੇ ਲੈਣਗੇ ਖੋਹ। ਬੀਬੀ ਬਲਜੀਤ ਕੌਰ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮਜ਼ਦੂਰਾਂ ਦੀ ਭਗੌੜੀ ਮੁੱਖ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮਜ਼ਦੂਰਾਂ ਦੀ ਭਗੌੜੀ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੁਲਾਜ਼ਮਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੁਲਾਜ਼ਮਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੁਲਾਜ਼ਮਾਂ ਨੂੰ ਮੀਟਿੰਗ ਦੇ ਕੇ ਭੱਜਣ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਡੀਏ ਦੀਆਂ ਕਿਸ਼ਤਾਂ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ। ਕੱਚੇ ਕਾਮੇ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ। ਡੀਏ ਦੀਆਂ ਕਿਸ਼ਤਾਂ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ। ਇਨਕਲਾਬ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਲੋਕ ਰਾਜ ਦੇ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ
ਮੈਂ ਜਤਿੰਦਰ ਕੁਮਾਰ, ਜੁਆਇੰਟ ਸਕੱਤਰ, ਪੰਜਾਬ ਸਵਰਨੀਆ ਸਰਵਿਸ ਫੈਡਰੇਸ਼ਨ। ਅੱਜ ਇਤਿਹਾਸ ਦੇ ਅੰਦਰ ਐਸੀ ਘਟਨਾ ਕਦੇ ਨਹੀਂ ਵਾਪਰੀ ਜਿਹੜੀ ਆਮ ਆਦਮੀ ਦੀ ਸਰਕਾਰ ਇਹ ਕਹਿ ਕੇ ਆਈ ਸੀ ਵੀ ਅਸੀਂ ਛੋਟੇ ਛੋਟੇ ਘਰਾਂ ਵਿੱਚ ਚੱਕ ਕੇ ਐਮਐਲਏ ਬਣਾਵਾਂਗੇ ਤੁਹਾਡੀ ਸਹਿਯੋਗ ਨਾਲ, ਤੇ ਜਿਨ੍ਹਾਂ ਨੂੰ ਥੱਲੇ ਪਤਾ ਹੈ ਵੀ ਮਹੱਲਿਆਂ ਅੰਦਰ ਗਰੀਬੀ, ਮਹੱਲਿਆਂ ਦੇ ਅੰਦਰ ਰਹਿਣ ਸਹਿਣ, ਮਹੱਲਿਆਂ ਅੰਦਰ ਪੜ੍ਹਾਈ ਦਾ ਪੱਧਰ, ਨੌਕਰੀਆਂ, ਇਹ ਸਾਰਾ ਜਿਹੜੀਆਂ ਲਾਹਨਤਾਂ ਨੇ ਇਹਨਾਂ ਨੂੰ ਸਮੇਟ ਕੇ ਅਸੀਂ ਤੁਹਾਡੀ ਝੋਲੀ ਪਾਵਾਂਗੇ। ਪਰ ਪੰਦਰਾਂ ਅਪ੍ਰੈਲ ਨੂੰ ਜਦੋਂ ਸਾਂਝੇ ਫਰੰਟ ਨੂੰ ਇਹਨਾਂ ਨੇ ਮੋਹਾਲੀ ਰੈਲੀ ਤੋਂ ਬਾਅਦ ਮੀਟਿੰਗ ਦਿੱਤੀ ਹੈ ਸਬ ਕਮੇਟੀ ਨਾਲ ਕਰਾਉਣ ਦੀ, ਟੋਟਲ ਪੰਜਾਬ ਦੇ ਜਿੰਨੇ ਵੀ ਸਾਡੇ ਵੱਡੇ ਆਗੂ ਨੇ ਉਹ ਸਾਰੇ ਜਦੋਂ ਉੱਥੇ ਮਿਲਣ ਵਾਸਤੇ ਗਏ ਆ ਤਾਂ ਇੱਥੋਂ ਦੀ ਸਰਕਾਰ ਦੇ ਇੱਕ ਵਿੱਤ ਮੰਤਰੀ ਦੇ ਗਾਂਹ ਕਿਸੇ ਨੇ ਸੁਨੇਹਾ ਲਾਤਾ ਪੀਏ ਵਗੈਰਾ ਨੇ ਵੀ ਅੱਜ ਦੀ ਤਾਂ ਮੀਟਿੰਗ ਹੀ ਹੈ ਨਹੀਂ। ਅੱਜ ਤੱਕ ਸਰਕਾਰਾਂ ਬੜੀਆਂ ਚਲੀਆਂ ਗਈਆਂ, ਪਰ ਇਹੋ ਜਿਹਾ ਕੁਝ ਕਰਨਾ ਇੱਕ ਆਮ ਆਦਮੀ ਦਾ ਨਾਂ ਲੈ ਕੇ ਸਧਾਰਨ ਤੌਰ ਦੇ ਉੱਤੇ ਜਿਹੜੀ ਕਿਹੜੀ ਸਰਕਾਰ ਅਸੀਂ ਆਏ ਆ, ਇਹ ਮੁਲਾਜ਼ਮਾਂ ਤੇ ਬੇਰੰਗ ਮੋੜ ਦੇਣਾ ਔਰ ਮੁਲਾਜ਼ਮਾਂ ਦੇ ਅਸੀਂ ਇਹ ਸਮਝਦੇ ਹਾਂ ਵੀ ਇੱਕ ਥੱਪੜ ਨੁਮਾ ਜਿਹੜਾ ਇਹ ਸਰਕਾਰ ਨੇ ਸਾਡੇ ਤੇ ਮਾਰਿਆ, ਉਹਦੇ ਰੋਸ ਵਜੋਂ ਪੂਰੇ ਅੱਜ ਪੰਜਾਬ ਦੇ ਅੰਦਰ ਸਤਾਰਾਂ ਤੋਂ ਲੈ ਕੇ ਬਾਈ ਤਰੀਕ ਤੱਕ ਜਿਹੜੀਆਂ ਰੋਸ ਰੈਲੀਆਂ, ਮੁਜ਼ਾਹਰੇ ਤੇ ਜਿਹੜੇ ਅਰਥੀ ਫੂਕ ਮੁਜ਼ਾਹਰੇ ਕਰਨੇ ਆ, ਉਸ ਤੋਂ ਬਾਅਦ ਵੱਡੀ ਮੀਟਿੰਗ ਸੱਦ ਕੇ ਇੱਕ ਵੱਡਾ ਐਕਸ਼ਨ ਲਾ ਲਿਆ ਜਾਵੇ। ਉਹਦੇ ਰੋਸ ਵਜੋਂ ਅੱਜ ਅਸੀਂ ਪੂਰੇ ਸ਼ਹਿਰ 'ਚ ਸਾਰੀਆਂ ਧਿਰਾਂ ਨੇ ਜਿਹੜੀਆਂ ਮੁਲਾਜ਼ਮ ਫਰੰਟ ਦੇ ਵਿੱਚ ਸ਼ਾਮਲ ਨੇ, ਉਹਨਾਂ ਨੇ ਅੱਜ ਰੋਸ ਮਾਰਚ ਕਰ- ਕਰਕੇ ਸ਼ਹਿਰ ਦੇ ਅੰਦਰ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਬੂਹੇ ਦੇ ਵਿੱਚ ਆ ਕੇ ਜਿਹੜਾ ਪੁਤਲਾ ਫੂਕਣ ਦਾ ਫੈਸਲਾ ਲਿਆ। ਅੱਜ ਉਹ ਮੰਗਾਂ ਦੇ ਉੱਤੇ ਸਾਡਾ ਰੋਸ ਹੈ, ਜਿਹੜੀਆਂ ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਜਾ ਰਹੇ, ਜਿਹਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਜਾ ਰਹੀ, ਪੈਨਸ਼ਨਰਾਂ ਦਾ ਤਾਂ ਜਿਹੜਾ ਦੋ ਪੁਆਇੰਟ ਉਨਾਹਠ ਦੇ ਨਾਲ ਜੋ ਗੁਣਾਂਕ ਹੈ ਉਹਨੂੰ ਸੋਧ ਕੇ ਜਿਹੜਾ ਕੋਈ ਬਕਾਇਆ ਨਹੀਂ ਦਿੱਤਾ ਜਾ ਰਿਹਾ, ਬਕਾਏ ਦੀ ਵੰਡ ਕੀਤੀ ਗਈ ਹੈ, ਜਿਹਦੇ ਨਾਲ ਮੁਲਾਜ਼ਮਾਂ ਦੇ ਪੈਨਸ਼ਨਾਂ ਦੇ ਪੱਲੇ ਕੁਝ ਵੀ ਨਹੀਂ ਪੈਣਾ। ਪਚਾਸੀ ਪਚਾਸੀ ਸਾਲ ਦੇ, ਅੱਸੀ ਅੱਸੀ ਸਾਲ ਦੇ ਜਿਹੜੇ ਬਜ਼ੁਰਗ ਜਿਹੜੇ ਅੱਜ ਤੁਸੀਂ ਵਿੱਚ ਬੈਠੇ ਵੇਖਦੇ ਹੋ, ਇਹ ਆਪਦੇ ਪੈਸੇ ਲੈਣ ਵਾਸਤੇ, ਆਪਦੇ ਪੈਸੇ ਲੈਣ ਵਾਸਤੇ ਇਹਨਾਂ ਦੇ ਤਰਲੇ ਮਿੰਨਤਾਂ ਕੱਢੀ ਜਾਂਦੇ ਆ ਇਸ ਆਮ ਆਦਮੀ ਦੇ, ਜਿਹੜੇ ਟੋਪੀਆਂ ਲੈ ਕੇ ਆਏ ਸੀਗੇ, ਕਹਿੰਦੇ ਗਾਂਧੀਵਾਦ ਆਊਗਾ, ਉਹ ਆਊਗਾ। ਇਹਨਾਂ ਸਰਕਾਰਾਂ ਨੇ ਵੀ ਕੇਂਦਰ ਦੀ ਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਦੀਆਂ ਨੀਤੀਆਂ ਨੇ ਉਹਨੂੰ ਦੋ ਗੁਣਾ ਹੋਰ ਵਧਾ ਕੇ ਪੰਜਾਬ ਦੇ ਵਿੱਚ ਲਾਗੂ ਕੀਤਾ। ਜਿਹੜੇ ਕਹਿੰਦੇ ਸੀ ਧਰਨੇ ਨਹੀਂ ਲੱਗਣੇ, ਉਹ ਧਰਨੇ ਜਿਹੜੇ ਘਰ ਘਰ ਉਹੀ ਗੁੱਤਾਂ ਪੱਟੀਆਂ ਜਾ ਰਹੀਆਂ, ਉਹੀ ਕਿਸਾਨ ਆਗੂ ਇੱਕ ਲੇਡੀ ਦੇ ਉੱਤੇ ਥੱਪੜ ਮਾਰੇ ਗਏ ਇੱਕ ਪੁਲਿਸ ਕਰਮਚਾਰੀ ਵੱਲੋਂ। ਸਾਨੂੰ ਡਿਮੋਰਲਾਈਜ਼ ਕੀਤਾ ਜਾ ਰਿਹਾ, ਸਾਨੂੰ ਸ਼ਰਮਿੰਦਗੀ ਨਾਲ ਮਾਰਿਆ ਜਾ ਰਿਹਾ ਵੀ ਇਹਨਾਂ ਨੂੰ ਥੱਪੜ ਮਾਰੋ, ਆਗੂਆਂ ਨੂੰ ਕੌਣ ਪੁੱਛਦਾ। ਐਵੇਂ ਮੁਲਾਜ਼ਮਾਂ ਨਾਲ ਕੀਤੀ, ਐਵੇਂ ਕਿਸਾਨਾਂ ਨਾਲ ਕੀਤੀ। ਇਹ ਸਾਰਾ ਰੋਹ ਹੈ ਜਿਹੜਾ ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਨੇ, ਜਿਵੇਂ ਮਿਡ ਡੇ ਮੀਲ ਆ, ਆਂਗਣਵਾੜੀ ਆ, ਜਿਹੜੀਆਂ ਮਾਣ ਭੱਤੇ ਤੇ ਕੰਮ ਕਰੀ ਜਾਂਦੀਆਂ ਆਸ਼ਾ ਵਰਕਰਾਂ, ਉਹ ਸਾਰੀਆਂ ਸਾਰੀਆਂ ਨੂੰ ਅਸੀਂ ਘੱਟੋ ਘੱਟ ਉਜਰਤਾਂ ਦੇ ਘੇਰੇ ਵਿੱਚ ਲਿਆਉਣ ਦੀ ਗੱਲ ਕਰਦੇ ਆ। ਜਿਹੜਾ ਡੀਸੀ ਰੇਟ ਲਾਗੂ ਹੁੰਦਾ, ਡੀਸੀ ਰੇਟ ਵਿੱਚ ਦਸ ਹਜ਼ਾਰ। ਅੱਜ ਤਰਾਸਦੀ ਇਹ ਆ ਵੀ ਅੱਸੀ ਪਰਸੈਂਟ ਕੱਚਾ ਮੁਲਾਜ਼ਮ ਹੈ।
ਸਾਢੇ ਚਾਰ ਲੱਖ ਪੈਨਸ਼ਨਰ ਹੈ ਜਿਨ੍ਹਾਂ ਦੇ ਗੋਡੇ ਤੱਕ ਰਹਿ ਗਏ ਧੱਕੇ ਖਾ ਖਾ ਕੇ, ਔਰ ਇਹ ਸਰਕਾਰ ਨੂੰ ਸ਼ਰਮ ਨਹੀਂ ਆਈ। ਇਹਨਾਂ ਨੇ ਮਹਿੰਦਰ ਸਿੰਘ ਮਾਸਟਰ ਦਾ ਜਿਹੜਾ ਮੁੰਡਾ ਹੈ, ਕਹਿੰਦਾ ਨਾ, ਸਾਨੂੰ ਇਸ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦੇ ਆ ਵੀ ਇਹਨੂੰ ਕਹਾ ਵੀ ਮਹਿੰਦਰ ਸਿੰਘ ਦਾ ਨਾਂ ਬਦਨਾਮ ਨਾ ਕਰ, ਮਾਸਟਰ ਜਾਤ ਦਾ, ਮੁਲਾਜ਼ਮ ਜਾਤ ਦਾ ਨਾਂ ਬਦਨਾਮ ਨਾ ਕਰ। ਤੂੰ ਆਪਦੀ ਦੇਖ, ਤੂੰ ਆਪਦੀ ਪੜ੍ਹੀ ਵਿਚਾਰੇਗਾ ਜਦੋਂ ਦੋ ਸਾਲ ਤੇਰਾ ਸਮਾਂ ਰਹਿ ਗਿਆ। ਔਰ ਮੁਲਾਜ਼ਮ, ਮਜ਼ਦੂਰ, ਕਿਸਾਨ ਜਦੋਂ ਇੱਕ ਫਰੰਟ ਬਣਾ ਕੇ ਤੁਹਾਨੂੰ ਇੱਥੇ ਵੜਨ ਨਾ ਦੇਣਗੇ, ਇੱਥੇ ਗਲੀਆਂ ਦੇ ਅੰਦਰ, ਤੁਹਾਡਾ ਮਹੱਲਿਆਂ ਅੰਦਰ, ਤੁਹਾਡਾ ਪਿੰਡਾਂ ਦੇ ਅੰਦਰ ਅਸੀਂ ਐਸਾ ਸਤਿਕਾਰ ਕਰਾਂਗੇ, ਤੁਸੀਂ ਯਾਦ ਰੱਖੋਗੇ ਵੀ ਜਿੱਦਾਂ ਚੁਰਾਨਵੇਂ ਸੀਟਾਂ ਲੈ ਕੇ ਗਏ ਹੋ, ਤੁਹਾਨੂੰ ਚਾਰ ਤੱਕ ਵੀ ਨਹੀਂ ਥਿਆਉਣ ਦਿੰਦੇ ਪੰਜਾਬ ਦੇ ਅੰਦਰ, ਜਿਵੇਂ ਅਸੀਂ ਪਹਿਲੀਆਂ ਸਰਕਾਰਾਂ ਮਾਂਜੀਆਂ ਮੁਲਾਜ਼ਮਾਂ ਨੇ, ਜਥੇਬੰਦੀਆਂ ਨੇ। ਹੁਣ ਤੁਹਾਡਾ ਵੀ ਜਿਹੜਾ ਸਮਾਂ ਨੇੜੇ ਆ ਰਿਹਾ, ਨਹੀਂ ਤਾਂ ਮੰਗਾਂ ਉੱਤੇ ਬੈਠ ਕੇ ਗੱਲ ਕਰੋ, ਮੁਲਾਜ਼ਮਾਂ ਨਾਲ ਗੱਲ ਕਰੋ, ਪੈਨਸ਼ਨਰਾਂ ਨਾਲ ਗੱਲ ਕਰੋ। ਸਾਂਝੇ ਫਰੰਟ ਦੀ ਜਿਹੜੀ ਹੱਤਕ ਕੀਤੀ ਹੈ, ਉਸ ਹੱਤਕ ਦੇ ਵਿਰੋਧ ਦੇ ਵਿੱਚ ਅਸੀਂ ਸਾਡਾ ਅੱਜ ਦਾ ਅਰਥੀ ਫੂਕ ਮੁਜ਼ਾਹਰਾ ਕਰਨ ਜਾ ਰਹੇ ਹਾਂ। ਆਉਣ ਵਾਲੇ ਦਿਨਾਂ ਅੰਦਰ ਜਿਹੜਾ ਵੀ ਸਾਂਝੇ ਫਰੰਟ ਵੱਲੋਂ ਵੱਡਾ ਐਕਸ਼ਨ ਉਲੀਕਿਆ ਜਾਊਗਾ, ਉਹ ਐਕਸ਼ਨ ਦੇ ਤਹਿਤ ਅਸੀਂ ਪੂਰੇ ਜ਼ੋਰ ਨਾਲ ਫਰੀਦਕੋਟ ਦੇ ਅੰਦਰ ਵੱਡੇ ਐਕਸ਼ਨ ਕਰਾਂਗੇ।
ਕਿਹੜੇ ਕਿਹੜੇ ਫਿਰ ਵਿਭਾਗ?
ਮੈਂ ਹਰਪ੍ਰੀਤ ਸਿੰਘ, ਕੋ ਕਨਵੀਨਰ, ਪੰਜਾਬ ਟੈਕਨੀਕਲ ਸਰਵਿਸ ਯੂਨੀਅਨ ਬਿਜਲੀ ਬੋਰਡ। ਅੱਜ ਅਸੀਂ ਜੋ ਪੰਜਾਬ ਸਰਕਾਰ ਲਗਾਤਾਰ ਮੁਲਾਜ਼ਮ ਤੇ ਪੈਨਸ਼ਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਉਹਨਾਂ ਸਾਰੇ ਮਸਲਿਆਂ ਤੇ ਜਿਹੜੇ ਵਾਅਦਿਆਂ ਤੇ ਇਹ ਸਰਕਾਰ ਆਈ ਸੀ, ਉਹ ਸਾਰੇ ਵਾਅਦਿਆਂ ਤੋਂ ਮੁ- ਮੁੱਕਰ ਚੁੱਕੀ ਹੈ। ਉਸ ਦੇ ਖਿਲਾਫ ਜੋ ਲਗਾਤਾਰ ਮੀਟਿੰਗਾਂ ਦਾ ਸਮਾਂ ਦੇ ਕੇ ਹਮੇਸ਼ਾ ਹੀ ਮੀਟਿੰਗ ਮੌਕੇ ਤੇ ਆ ਕੇ ਰੱਦ ਕਰ ਦਿੱਤੀ ਜਾਂਦੀ ਹੈ। ਐਤਕੀ ਉਦੋਂ ਵੀ ਸਿਤਮ ਕਰਤਾ ਵੀ ਐਤਕੀ ਉੱਥੇ ਪ- ਚੰਡੀਗੜ੍ਹ ਗਿਆ ਨੂੰ ਦਫ਼ਤਰੋਂ ਵਾਪਸ ਬੇਰੰਗ ਮੋੜਿਆ। ਉਹਦੇ ਖਿਲਾਫ 'ਚ ਸਮੁੱਚੇ ਪੰਜਾਬ 'ਚ ਦੇ ਵਿੱਚ ਮੁਲਾਜ਼ਮ ਤੇ ਪੈਨਸ਼ਨ ਫਰੰਟ ਅ, ਵੱਲੋਂ ਰੋਸ ਰੈਲੀਆਂ, ਅਰਥੀ ਫੂਕ ਮੁਜ਼ਾਹਰੇ ਉਹ ਕੀਤੇ ਜਾ ਰਹੇ ਆ। ਸਾਡੀ ਜਿਹੜੀ ਜਥੇਬੰਦੀ ਹੈ ਬਿਜਲੀ ਬੋਰਡ ਦੇ ਅੰਦਰ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ, ਉਹਦੇ ਵੱਲੋਂ ਵੀ ਇਸ ਸੰਘਰਸ਼ ਨੂੰ ਪੂਰੀ ਤਨਦੇਹੀ ਨਾਲ ਲਾਗੂ ਕੀਤਾ ਜਾ ਰਿਹਾ। ਔਰ ਅਸੀਂ ਇੱਥੇ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਲਗਾਤਾਰ ਜਿਹੜਾ ਅ, ਭਗਵੰਤ ਮਾਨ ਕਹਿੰਦਾ ਸੀਗਾ ਵੀ ਜਿੱਦੇ ਸਾਡੀ ਸਰਕਾਰ ਆ ਗਈ, ਹਰਾ ਪੈਨ ਚੱਲੂ, ਨੌਕਰੀਆਂ ਦੇਵਾਂਗੇ, ਕਿਸੇ ਨੂੰ ਧਰਨਾ ਲਾਉਣ ਦੀ ਨਹੀਂ ਲੋੜ। ਔਰ ਇਸ ਸਰਕਾਰ ਨੇ ਅੱਜ ਹਾਲਾਤ ਇਹ ਬਣਾ ਚੁੱਕੇ ਆ ਵੀ ਸਭ ਤੋਂ ਵੱਧ ਪੱਗਾਂ ਤੇ ਚੁੰਨੀਆਂ ਤੇ ਜਿਹੜੇ ਕਿਸਾਨਾਂ ਦੇ ਮਲ- ਹੱਕ ਜਿਹੜੇ ਮੰਗਦੇ ਆ ਔਰ ਜਿਹੜੇ ਬੇਰੁਜ਼ਗਾਰ ਆ, ਸਭ ਤੋਂ ਵੱਧ ਲਾਠੀ ਚਾਰਜ ਤੇ ਜਿਹੜਾ ਅ, ਜਾਨਵਰਾਂ ਵਾਂਗੂ ਕੁੱਟਮਾਰ ਉਹ ਸਮੁ- ਸਮੁੱਚੇ ਪੰਜਾਬ ਦੇ ਅੰਦਰ ਹੋ ਰਹੀ ਆ। ਔਰ ਇਸ ਤੋਂ ਵੱਡੀ ਗੱਲ ਕੀ ਹੈ ਵੀ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਲਈ ਰਾਤ ਨੂੰ ਵੱਡੀਆਂ ਵੱਡੀਆਂ ਪੋਕਲੈਨਾਂ ਲੈ ਕੇ ਜਿਹੜੇ ਉੱਥੇ ਅ, ਜ਼ਮੀਨਾਂ ਤੇ ਕਬਜ਼ਾ ਕੀਤਾ ਜਾ ਰਿਹਾ। ਲਗਾਤਾਰ ਜਿਹੜੇ ਹੈਗੇ ਆ ਕੱਚੇ ਕਾਮੇ, ਜਿਹੜੇ ਆਸ ਸੀਗਾ ਵੀ ਸ਼ਾਇਦ ਦੋ ਹਜ਼ਾਰ ਸੋਲਾਂ ਦੇ ਵਿੱਚ ਜੋ ਬਾਦਲ ਸਰਕਾਰ ਨੇ ਪਾਲਿਸੀ ਬਣਾਈ, ਜੋ ਸੋਧਾਂ ਕਰਦੇ ਕਰਦੇ ਨੌਂ ਸਾਲ ਉਹ ਕਈ ਸਾਥੀ ਰਿਟਾਇਰ ਹੋ ਗਏ, ਕੁਛ ਦੁਨੀਆ ਤੋਂ ਚਲੇ ਗਏ, ਅੱਜ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਲਗਾਤਾਰ ਜਿਹੜੇ ਸਰਕਾਰੀ ਮਹਿਕਮਿਆਂ ਦਾ ਭੋਗ ਪਾਇਆ ਜਾ ਰਿਹਾ, ਲਗਾਤਾਰ ਮੁਫਤ ਜਿਹੜੇ ਸਿਸਟਮ ਦੇ ਨਾਂ ਤੇ ਜਿਹੜਾ ਸਰਕਾਰੀ ਮਹਿਕਮਿਆਂ ਦਾ ਕਚੂਮਰ ਕੱਢਿਆ ਜਾ ਰਿਹਾ ਔਰ ਕੋਈ ਵੀ ਜਿਹੜਾ ਹੈਗਾ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ। ਔਰ ਬਹੁਤ ਵੱਡੇ ਹਾਲਾਤ, ਮਾੜੇ ਹਾਲਾਤਾਂ ਦੇ ਵਿੱਚ ਸਾਡਾ ਬਿਜਲੀ ਬੋਰਡ ਪਹੁੰਚ ਚੁੱਕਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਬੜੀਆਂ ਦੀਆਂ ਸਮੱਸਿਆਵਾਂ ਸਾਹਮਣਾ ਕਰਨਾ ਪਊਗਾ। ਅਸੀਂ ਅੱਜ ਮੰਗ ਕਰਦੇ ਹਾਂ ਵੀ ਜਿਹੜੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ, ਉਹਨਾਂ ਨੂੰ ਐਨਐਮਐਲ ਲਾਗੂ ਕੀਤਾ ਜਾਵੇ ਔਰ ਜਿਹੜਾ ਪੰਜਾਬ ਸਰਕਾਰ ਨੇ ਜੋ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਬਕਾਏ ਜਾਰੀ ਕਰਨ ਦਾ ਨੋਟੀਫਿਕੇਸ਼ਨ ਕੀਤਾ ਸੀ, ਅਸੀਂ ਉਹਦੀ ਨਿਖੇਧੀ ਕਰਦੇ ਹਾਂ, ਮੰਗ ਕਰਦੇ ਹਾਂ ਵੀ ਉਹ ਰੱਦ ਕਰਕੇ ਯਕਮੁਕਤ ਜਿਹੜਾ ਹੈਗਾ ਦੋ ਕਿਸ਼ਤਾਂ ਦੇ ਵਿੱਚ ਉਹਦਾ ਬਕਾਇਆ ਦਿੱਤਾ ਜਾਵੇ, ਕਿਉਂਕਿ ਬਹੁਤ ਸਾਥੀ ਇਸ ਬਕਾਏ ਨੂੰ ਉਡੀਕਦੇ ਉਡੀਕਦੇ ਇਸ ਦੁਨੀਆ ਤੋਂ ਚਲੇ ਗਏ ਆ ਔਰ ਜਿਹੜੇ ਮੁਲਾਜ਼ਮਾਂ ਦਾ ਬਕਾਇਆ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਣਾ ਹੈ। ਔਰ ਕਿੱਡੋ ਹਾਸੋਹੀਣੀ ਗੱਲ ਹੈ ਵੀ ਜਿਹੜੀ ਸਰਕਾਰ ਜਿਹੜੀ ਉਹਦੇ ਆਪਦੀ ਟਰਮ ਸਤਾਈ 'ਚ ਖਤਮ ਹੋ ਜਾਣੀ ਹੈ, ਉਸ ਤੋਂ ਬਾਅਦ ਉਹ ਕਿਵੇਂ ਅਗਲੀ ਸਰਕਾਰ ਦਾ ਵਾਅਦਾ ਕਰ ਸਕਦੀ ਹੈ? ਅਸੀਂ ਮੰਗ ਕਰਦੇ ਹਾਂ ਵੀ ਉਹਨੂੰ ਵਾਪਸ ਰੱਦ ਕਰਕੇ ਯਕਮੁਕਤ ਉਹਦਾ ਏਰੀਆ ਦਿੱਤਾ ਜਾਵੇ, ਕੱਚੇ ਕਾਮੇ ਪੱਕੇ ਕੀਤੇ ਜਾਣ ਔਰ ਜਿਹੜਾ ਲਗਾ ਹਜ਼ਾਰਾਂ ਜਿਹੜੀਆਂ ਅਸਾਮੀਆਂ ਉਹ ਖਾਲੀ ਪਈਆਂ, ਉਹਨਾਂ ਨੂੰ ਜਿਹੜਾ ਹੈਗਾ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਆ, ਉਹ ਸਾਡੇ ਬੱਚੇ ਆ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਹਾਂਜੀ, ਇੱਕ ਦੇਖਣ ਦੇ ਵਿੱਚ ਆ ਰਿਹਾ ਹੈਗਾ ਵੀ ਜਿਸ ਤਰ੍ਹਾਂ ਬਿਜਲੀ ਮੁਫਤ ਦਿੱਤੀ ਜਾ ਰਹੀ ਹੈਗੀ ਹੈ, ਸਰਕਾਰ ਵੱਲੋਂ ਵਾਅਦੇ ਕੀਤੇ ਜਾ ਰਹੇ ਆ, ਵਿਭਾਗ ਦਾ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਫਿਰ ਉਹਦੇ ਵਿੱਚ?
ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਲੋਡ ਵਧਿਆ, ਹਮੇਸ਼ਾ ਦਸ ਪਰਸੈਂਟ ਲੋਡ ਵਧਦਾ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਤੀਹ ਪਰਸੈਂਟ ਲੋਡ ਵਧਿਆ। ਜਿਸ ਤਰ੍ਹਾਂ ਪ੍ਰਾਈਵੇਟ ਕੰਪਨੀਆਂ ਰਾਹੀਂ ਜਿਹੜਾ ਇਹਦਾ ਸਮਾਨ ਲਾਇਆ ਜਾ ਰਿਹਾ, ਉਹਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ, ਗ੍ਰਿਡ ਓਵਰਲੋਡ ਹੋ ਚੁੱਕੇ ਆ ਔਰ ਥਰਮਲਾਂ ਦੇ ਵਿੱਚ ਕੋਈ ਇਹਨਾਂ ਨੇ ਜਿਹੜਾ ਬਠਿੰਡਾ ਥਰਮਲ ਜਾਂ ਕੋਈ ਹੋਰ ਸੁਪਰ ਕ੍ਰਿਟੀਕਲ ਰੋਪੜ ਦੇ ਵਿੱਚ ਲਾਉਣਾ ਸੀਗਾ, ਸੋਲਰ ਲਾਉਣਾ ਸੀ ਬਠਿੰਡੇ ਬਾਈ ਸੌ ਏਕੜ ਦੇ ਵਿੱਚ, ਹਜੇ ਤੱਕ ਕੋਈ ਨਹੀਂ ਲੱਗਾ। ਔਰ ਇਹ ਤੋਂ ਵੱਡੀ ਕੀ ਗੱਲ ਹੈ ਵੀ ਬਿਜਲੀ ਬੋਰਡ ਦੇ ਵਿੱਚ ਜੋ ਪਿਛਲੇ ਲੰਮੇ ਸਮੇਂ 'ਚ ਬਲਦੇਵ ਸਿੰਘ ਸਰਾਂ ਨੇ ਅਗਵਾਈ ਕੀਤੀ ਹੈ, ਲੋਕਾਂ ਨੂੰ ਸਪਲਾਈ ਦਿੱਤੀ ਹੈ, ਅੱਜ ਪੰਜਾਬ ਦਾ ਚੇਅਰਮੈਨ ਵੀ ਬਿਜਲੀ ਬੋਰਡ ਦਾ ਹੈ ਨਹੀਂਗਾ। ਔਰ ਸਾਨੂੰ ਐਸ ਕੀ ਇਹ ਬਹੁਤ ਵੱਡੀ ਸਾਨੂੰ ਸ਼ੰਕਾ ਹੈ ਵੀ ਜਿਹੜਾ ਹੈਗਾ ਬਿਜਲੀ ਦਾ ਕਲੈਪਸ ਹੋਊਗਾ, ਕਿਉਂਕਿ ਲੋਡ ਜ਼ਿਆਦਾ ਵੱਧ ਗਿਆ, ਜਿਹੜਾ ਸਮਾਨ ਉਹ ਪੁਰਾਣਾ ਹੋ ਚੁੱਕਿਆ, ਸਟਾਫ ਬਿਲਕੁਲ ਹੀ ਹੈ ਨਹੀਂ। ਫਰੀਦਕੋਟ ਦੇ ਵਿੱਚ ਸਿਰਫ ਵੀਹ ਪਰਸੈਂਟ ਸਟਾਫ ਹੈ ਔਰ ਇੱਥੇ ਜਿਹੜੇ ਕੋਈ ਵੀ ਬੱਚਾ ਇੱਥੇ ਭਰਤੀ ਨਹੀਂ ਹੋ ਰਿਹਾ, ਕਿਉਂਕਿ ਜ਼ਿਆਦਾ ਹਰਿਆਣੇ ਦੇ ਆ ਰਹੇ ਆ, ਲੋਕਲ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ, ਮੁਲਾਜ਼ਮਾਂ ਨੂੰ, ਖਪਤਕਾਰਾਂ ਨੂੰ ਬਹੁਤ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ।
ਤੁਹਾਡਾ ਅੱਜ ਧਰਨਾ ਲਗਾਇਆ।
ਮੈਂ Inderjit Singh Khiva, civil pension association ਦਾ ਪ੍ਰਧਾਨ। ਸਾਡੀ ਮੰਗ, ਸਾਡੇ ਹੱਕ, ਪਿਛਲੀਆਂ ਸਰਕਾਰਾਂ ਤੋਂ ਦੁਖੀ ਹੋਇਆ ਲੋਕਾਂ ਨੇ ਬਦਲਾਅ ਵਾਲੀ ਸਰਕਾਰ ਲਿਆਂਦੀ ਸੀ। ਇਸ ਕਰਕੇ ਲਿਆਂਦੀ ਸੀ, ਉਹਨਾਂ ਦੀ ਵਾਰੀ ਸੀਗੀ, ਐਤਕੀਂ ਕਾਂਗਰਸ ਬਣ ਗਈ, ਅਗਲੀ ਵਾਰ ਅਕਾਲੀ ਬਣ ਗਈ। ਇਹ ਆਂਹਦੇ ਅਸੀਂ ਬਦਲਾਅ ਲਿਆਵਾਂਗੇ। ਬਦਲਾਅ ਇਹਨਾਂ ਨੇ ਕੀ ਲਿਆਂਦਾ? ਚਾਰ ਚਾਰ ਡੀਏ ਦੀਆਂ ਕਿਸ਼ਤਾਂ ਕਦੇ ਕਿਸੇ ਸਰਕਾਰ ਵੇਲੇ ਪੈਂਡਿੰਗ ਨਹੀਂ ਸੀਗੀ। ਪੇ ਕਮਿਸ਼ਨ ਦਾ ਬਕਾਇਆ ਇੱਕ ਇੱਕ ਸੋਲਾਂ ਦਾ ਦੋ ਹਜ਼ਾਰ ਉਨੱਤੀ ਤੱਕ ਜਾ ਰਿਹਾ। ਇਹ ਬਦਲਾਅ ਆ ਗਿਆ, ਇਹ ਬਦਲਾਅ ਆ ਗਿਆ ਵੀ ਸਾਨੂੰ ਸਾਡੇ ਮੁਲਾਜ਼ਮਾਂ ਤੋਂ ਤਨਖਾਹਾਂ ਨਹੀਂ ਮਿਲਦੀਆਂ, ਇਹਨਾਂ ਦੇ ਭੱਤੇ ਤੇ ਤਨਖਾਹਾਂ ਉੱਥੇ ਹੱਥ ਖੜੇ ਕਰਕੇ ਵਧਾ ਲੈਂਦੇ ਆ। ਸਾਡੀ ਪੁਰਜੋਰ ਮੰਗ ਹੈ, ਹੁਣ ਪੰਦਰਾਂ ਤਰੀਕ ਨੂੰ ਜਿਹੜਾ ਇਹਨਾਂ ਨੇ ਸਾਨੂੰ ਬਰੰਗ ਮੋੜਿਆ, ਸਾਡੀ ਮੀਟਿੰਗ ਨਹੀਂ ਕ- ਕਰਵਾਈ ਤੇ ਉਹਦੇ ਰੋਸ ਵਜੋਂ ਅਸੀਂ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਬਾਹਰ ਚ ਧਰਨਾ ਦੇਣਾ ਤੇ ਅਰਥੀ ਫੂਕਣੀ ਹੈ। ਸਾਡਾ ਇਹ ਰੋਸ ਹੈ, ਰੋਸ ਵਧੂਗਾ। ਅਖੀਰ ਹੁਣ ਲੁਧਿਆਣੇ ਦੀ ਜਿਹੜੀ ਚਿਮ- ਜਿਮਨੀ ਚੋਣ ਹੋਣੀ ਹੈ, ਉਹ ਤੇ ਅਸੀਂ ਪੂਰਾ ਜ਼ੋਰ ਲਾ ਕੇ ਇਹਨਾਂ ਨੂੰ ਹਰਾਵਾਂਗੇ, ਇਹਨਾਂ ਦੇ ਮ, ਅ, ਨਾਸੀ ਧੂੰਆਂ ਲਿਆ ਦਿਆਂਗੇ ਤਾਂ ਕਿ ਆਉਣ ਵਾਲੀ ਸਰਕਾਰ ਇਹਨਾਂ ਦੀ ਬਣ ਨਾ ਸਕੇ। ਜਿਵੇਂ ਮਨਪ੍ਰੀਤ ਬਾਦਲ ਦਾ ਜੋ ਹਾਲ ਕੀਤਾ ਸੀ, ਉਦੋਂ ਬੁਰਾ ਹਾਲ ਆਮ ਪਾਰਟੀ ਦਾ ਅਸੀਂ ਕਰਕੇ ਛੱਡਾਂਗੇ। ਜਿੰਨਾ ਚਿਰ ਸਾਡਾ ਜੇ ਬ- ਭਾਵੇਂ ਇਹ ਸਾਨੂੰ ਅੱਜ ਦੇ ਵੀ ਦੇਣ, ਤਾਂ ਵੀ ਸਾਡਾ ਰੋਸ ਇਹਨਾਂ ਤੇ ਰਹਿਣਾ ਹੀ ਰਹਿਣਾ, ਕਿਉਂਕਿ ਜਦੋਂ ਇਹਨਾਂ ਦੀ ਸਰਕਾਰ ਆਈ, ਅਸੀਂ ਨਹੀਂ ਬੰਦਾ ਵੇਖਿਆ, ਅਸੀਂ ਨਹੀਂ ਕੈਂਡੀਡੇਟ ਵੇਖਿਆ। ਜਿੱਥੇ ਝਾੜੂ ਆਇਆ, ਉੱਥੇ ਚੱਕ ਕੇ ਮੋਹਰ ਲਾਤੀ। ਬਨ ਪਹਿਲਾਂ ਬਾਨਵੇਂ ਸੀ, ਹੁਣ ਚੁਰਾਨਵੇਂ ਵੀ ਆ ਗਈਆਂ। ਹੁਣ ਤਾਂ ਪਰ ਜਿਮਨੀ ਚੋਣਾਂ 'ਚ ਜ- ਵੱਧ ਕੇ ਜਿਹੜੀਆਂ ਵਧੀਆਂ ਉਹ ਸਰਕਾਰ ਦੀਆਂ ਹੁੰਦੀਆਂ, ਉਹ ਕੈਂਡੀਡੇਟ ਇਹਨਾਂ ਦੇ ਜਿੱਤਦੇ ਹੁੰਦੇ ਆ। ਪਰ ਅਸੀਂ ਹੁਣ ਲੁਧਿਆਣੇ ਵਾਲੀ ਜਿਮਨੀ ਚੋਣ 'ਚ ਪੂਰਾ ਜੋ- ਜ਼ੋਰ ਲਾਵਾਂਗੇ ਤਾਂ ਕਿ ਇਹਨਾਂ ਦਾ ਕੈਂਡੀਡੇਟ ਜਿੱਤ ਨਾ ਸਕੇ। ਅਸੀਂ ਇਹ ਰੋਜ਼ ਧਰਨਾ ਅੱਜ ਬਲਜੀਤ ਕੌਰ ਦੇ ਬਾਹਰ 'ਚ ਦੇ ਰਹੇ ਹਾਂ। ਸਾਡੀਆਂ ਮੰਗਾਂ ਤੇ ਪੂਰੀਆਂ ਨਹੀਂ, ਸਾਡਾ ਪੂਰਾ ਰੋਸ ਹੈ ਇਹਨਾਂ ਦਾ।